ਇਹਦੇ ਚੋਂ ਨਹੀਂ ਜਿੰਨ ਨਿਕਲਣਾ ਚਾਹਲ ਸਾਹਿਬ, ਜਿਹੜੇ ਜਿੰਨ ਆਪਾਂ ਭਾਲਦੇ ਉਹ ਨਹੀਂ ਮਿਲਣੇ ਆਪਾਂ ਨੂੰ।
25 ਸਾਲ ਹੋ ਗਏ।
25 ਸਾਲ ਨਹੀਂ ਹੋ ਗਏ, 2025 ਚੱਲਦਾ ਤਾਂ ਲਾਇਆ। ਸਨੋ ਬਹੁਤ ਜ਼ਿਆਦਾ ਪਈ ਜਾਂਦੀ ਆ, ਮੈਂ ਹਾਈਵੇ ਤੇ ਵੇਖਿਆ ਟ੍ਰੈਫਿਕ ਵੀ ਹੈਗਾ ਵਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਸੋ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਆ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਚੱਲੇ ਆ ਇੰਡੀਆ ਪੂਰੇ 5.5 ਸਾਲ ਬਾਅਦ। ਅੱਜ ਦੇ ਵਲੌਗ ਦੇ ਵਿੱਚ ਆਪਾਂ ਸਾਰਾ ਇੱਥੋਂ ਲੈ ਕੇ ਇੰਡੀਆ ਤੱਕ ਦਾ ਸਫ਼ਰ ਤੈਅ ਕਰਾਂਗੇ। ਛੋਟੀਆਂ ਛੋਟੀਆਂ ਕਲਿੱਪਾਂ ਵੀ ਪਾਵਾਂਗੇ, ਵੱਡੀਆਂ ਕਲਿੱਪਾਂ ਵੀ ਪਾਵਾਂਗੇ ਤੇ ਟਰਾਈ ਕਰਾਂਗੇ ਕਿ ਤੁਹਾਨੂੰ ਬੋਰ ਨਾ ਕਰੀਏ। ਫਿਲਹਾਲ ਆਪਾਂ ਗੱਡੀ ਲੈ ਕੇ ਚੱਲੇ ਏਅਰਪੋਰਟ। ਇਹ ਸਾਡੀ ਰਾਣੀ ਸੁੰਦਰਾ ਗਰਮ ਹੁੰਦੀ ਆ, ਓਨੇ ਨੂੰ ਮੈਂ ਤੁਹਾਨੂੰ ਆਪਣੀਆਂ ਦੂਜੀਆਂ ਗੱਡੀਆਂ ਦਿਖਾ ਕੇ ਲਿਆਉਣਾ। ਚਲੋ ਵੀ, ਆਹ ਖੜੀਆਂ ਆਪਣੀਆਂ ਦੋ ਰਾਣੀ ਸੁੰਦਰਾ। ਇਹਨਾਂ ਨੂੰ ਆਪਾਂ ਧੋ ਧੂ ਕੇ ਚੰਗੀ ਤਰ੍ਹਾਂ ਖੜਾਤਾ ਸੀ। ਸਨੋ ਕਾਫੀ ਪੈ ਗਈ ਆ। ਇਹ ਰਹਿਣਗੀਆਂ ਹੁਣ 3 ਮਹੀਨੇ ਰੈਸਟ ਦੇ ਉੱਤੇ ਦੋਵੇਂ, ਤੇ ਫਿਰ ਉਦੋਂ ਬਾਅਦ ਚ ਇਹਨਾਂ ਨੂੰ ਆ ਕੇ ਮਿਲਦੇ ਆ। ਇਹਨਾਂ ਨੂੰ ਲੌਕ ਲੂਕ ਚੰਗੀ ਤਰ੍ਹਾਂ ਕਰਤਾ ਵਾ। ਸਾਹਮਣੇ ਘਰ ਆ ਉਹਨਾਂ ਦੇ, ਤਿੰਨ ਚਾਰ ਜੀ ਰਹਿੰਦੇ ਆ। ਉਹ ਕਹਿੰਦੇ ਵੀ ਅਸੀਂ ਕੋਈ ਚੱਕਰ ਨਹੀਂ, ਅਸੀਂ ਪੂਰਾ ਖਿਆਲ ਰੱਖਾਂਗੇ ਤੁਹਾਡੇ ਗੱਡੀਆਂ ਦਾ। ਜਾਣ ਤੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾ ਕੰਮ ਆਪਣਾ ਬਣਦਾ, ਆਪਾਂ ਜਾਣਾ ਵਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਨੂੰ ਨਿਕਲਾਂਗੇ। ਟਾਈਮ ਹੋ ਗਿਆ 8:40। ਦੋ ਟੈਚੀ ਆਪਣੇ ਉਹ ਗੱਡੀ 'ਚ ਪਏ ਆ, ਬਾਕੀ ਟੈਚੀ ਆਪਣੇ ਆਹ ਗੱਡੀ 'ਚ ਪਏ ਆ, ਥੋੜ੍ਹੇ ਜਿਹੇ ਟੈਚੀ ਆਪਣੇ ਘਰੇ ਪਏ ਆ। ਹੁਣ ਇੱਕ ਗੱਡੀ ਆਊਗੀ, ਉਹਦੇ ਵਿੱਚ ਆਪਾਂ ਸਾਰੇ ਟੈਚੀ ਰੱਖ ਦੇਣੇ ਆ ਤੇ ਆਪਾਂ ਉਹ ਵਾਲੀ ਗੱਡੀ ਦੇ ਵਿੱਚ ਜਾਵਾਂਗੇ ਏਅਰਪੋਰਟ। ਹੁਣ 8:40 ਹੋਇਆ, ਹੋਰ 20 ਮਿੰਟਾਂ ਨੂੰ ਬਾਈ ਨੇ ਆ ਜਾਣਾ ਗੱਡੀ ਲੈ ਕੇ। ਸਨੋ ਬਹੁਤ ਜ਼ਿਆਦਾ ਪਈ ਜਾਂਦੀ ਆ, ਮੈਂ ਹਾਈਵੇ ਤੇ ਵੇਖਿਆ ਟ੍ਰੈਫਿਕ ਵੀ ਹੈਗਾ ਵਾ। ਵੈਸੇ 1.5 ਘੰਟੇ ਦੀ ਵਾਟ ਆ, ਪਰ 2 ਘੰਟੇ ਲੱਗਦੇ ਪਏ ਆ। ਸੋ ਵੈਸੇ ਵੀ ਆਪਾਂ ਸੇਫ ਸਾਈਡ ਚੱਲੇ ਆ। ਆਪਾਂ ਟਾਈਮ ਸਿਰ ਏਅਰਪੋਰਟ ਪਹੁੰਚ ਕੇ ਤੇ ਉੱਥੇ ਬੈਠਾਂਗੇ, ਵਿਸ਼ਰਾਮ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ ਨਾਲ। ਉਧਰ ਸਾਡਾ ਬੰਦਾ ਇੱਕ, ਇਹਦੇ ਅਸੀਂ ਟੈਚੀ ਕੱਢਣੇ, ਫਿਰ ਇਹ ਸਾਫ਼ ਕਰਨੀ ਪੈਣੀ ਹੈ ਹਿਸਾਬ ਕਿਤਾਬ ਜਿਹਾ। ਜੀਪ ਦੇ ਉੱਤੇ ਕਿੰਨੀ ਕਿੰਨੀ ਮੈਂ ਨਾ ਅੱਧੇ ਅੱਧੇ ਗਿੱਠ ਦੀ ਸਨੋ ਚੜ ਗਈ ਆ। ਏਅਰਪੋਰਟ ਤੇ ਆਪਾਂ ਪਹਿਲਾਂ ਆ ਗਏ ਆ ਥੋੜਾ ਜਿਹਾ, ਹੁਣ ਆਪਾਂ ਇੱਥੇ ਵੇਟ ਕਰਾਂਗੇ। ਬੰਦੇ ਸਾਡੇ ਕੋਲ ਘਟ ਗਏ ਆ ਤੇ ਟੈਚੀ ਸਾਡੇ ਕੋਲ ਵੱਧ ਗਏ ਆ। ਲੋ ਵੀ ਭੁੱਖ ਲੱਗੀ, ਸਵੇਰ ਦਾ ਕੁਝ ਖਾਦਾ ਨਹੀਂ ਹੈਗਾ। ਬਾਈ ਨੇ ਲੈ ਲਈ ਆ ਕੌਫੀ। ਮੇਰਾ ਇਰਾਦਾ ਹੈਗਾ ਕਿ ਵੈਂਡੀਜ਼ ਆ ਉਹ ਟਰਾਈ ਕਰਦੇ ਆ। ਇਹ ਕੌਫੀ ਨਾਲ ਕੋਈ ਬਣਨਾ ਨਹੀਂ। ਇਹ ਕੌਫੀ ਵਾਲਾ ਭਾਈ ਆ, ਇਹ ਕੌਫੀ ਪੀ ਕੇ ਰਾਜੀ ਆ। ਸੋ ਭੁੱਖ ਲੱਗੀ ਸੀਗੀ, ਟਿਮ ਤੋਂ ਕੌਫੀ ਲੈ ਲਈ ਆ, ਵੈਂਡੀਜ਼ ਚੱਕ ਲਿਆ ਆਪਾਂ ਮਿੱਤਰੋ।
ਔਰ ਜਾ ਯਾਰ ਵੀਰ ਜੀ,
ਵੈਂਡੀਜ਼ ਖਾ ਕੇ ਫਿਰ ਦੇਖਦੇ ਆ ਅਗਲੀ ਭੁੱਖ ਲੱਗਦੀ ਫਿਰ ਕਿਹੜੇ ਪਾਸੇ ਜਾਣਾ।
ਐ ਟੈਚੀ ਘੁਮਾ ਜਾਂਦੇ ਆ।
ਆ ਇਹਦਾ ਹਿਸਾਬ ਕਿਤਾਬ ਜਿਹਾ ਆਪਦਾ, ਇੱਕ ਟੈਚੀ ਉੱਥੇ ਸਿੱਟਿਆ ਟੈਚੀ,
ਉਹ ਸੈੱਟ ਗਿਆ। ਇਹ ਐਂ ਘੁਮਾਉਂਦੇ ਆ ਇਹ, ਆਪਾਂ ਕਹਿ ਦਿੰਦੇ ਨਾ ਬੈਗ ਵੱਜ ਗਿਆ, ਬੈਗ ਵੱਜ ਗਿਆ, ਐਂ ਘੁਮਾ ਦੇ, ਉਹਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਇਹਨੂੰ ਪਤਾ ਹੀ ਨਹੀਂ, ਉਵੇਂ ਇੰਨੀ ਪਾਈ ਆਉਂਦਾ ਬੰਦਾ, ਪਿੱਛੇ ਵੇਖ ਲਵੇ ਕਿਉਂ ਰਹਿ ਗਿਆ।
ਬੜੀਆਂ ਆਵਾਜ਼ਾਂ ਮਾਰੀਆਂ ਭਰਾ ਦਿਉਲ ਨੇ, ਪਰ ਕਿੱਥੇ ਸੁਣੀ ਉਹਨਾਂ ਨੇ ਦਿਉਲ।
ਆ ਜਾਂਦਾ ਕੱਚਾ ਜਿਹਾ ਹੋ ਗਿਆ, ਹੁਣ ਦੋਵੇਂ ਲੈ ਕੇ ਜਾਂਦਾ। ਬੜਾ ਉੱਡਿਆ ਜਾਂਦਾ, ਪਹਿਲਾਂ ਇੰਨੀਆਂ ਆਵਾਜ਼ਾਂ ਮਾਰੀਆਂ ਤਾਂ ਰੁਕਿਆ ਨਹੀਂ, ਬੰਦ ਰਹਿ ਗਿਆ।
ਬੰਦਾ ਚੈੱਕ ਕਰੋ ਬਾਈ, ਸਾਨੂੰ ਕਿਹੜਾ ਮਿਲਿਆ ਇੱਥੇ। ਸਾਈਪਰਸ ਤੋਂ ਲੁਕ ਲੁਕ ਕੇ ਚੱਲਿਆ ਸੀਗਾ ਦਿੱਲੀ, ਰਾਹ 'ਚ ਹੀ ਦਬੋਚ ਲਿਆ, ਰਾਹ 'ਚ ਹੀ ਫੜ ਲਿਆ ਬੰਦਾ ਇਹ। One and only Ampreet Dhaliwal ਹੈ ਜੀ। ਦਿੱਲੀ ਤੋਂ ਆਪਾਂ ਨੂੰ ਟਾਈਮ ਖਾਸਾ ਲੱਗ ਗਿਆ ਸੀ। ਹੁਣ ਆਪਾਂ ਪਹੁੰਚ ਗਏ ਹਾਂ ਦੋਹਾ ਕਤਰ, 11.5 ਘੰਟੇ ਦੇ 45 ਮਿੰਟ ਦੀ ਡਰਾਈਵ ਤੋਂ ਬਾਅਦ 'ਚ, ਡਰਾਈਵ ਨਹੀਂ ਸੌਰੀ ਫਲਾਈ ਤੋਂ ਬਾਅਦ 'ਚ। ਤੇ ਉਦੋਂ ਬਾਅਦ 'ਚ ਹੁਣ ਆਪਾਂ 2 ਘੰਟਿਆਂ ਦੀ ਆਪਣੀ ਵਾਟ ਫੇਰ ਰਹਿੰਦੀ ਆ। 2 ਘੰਟਿਆਂ ਨੂੰ ਆਪਾਂ ਇੱਥੇ ਦੋਹੇ ਤੋਂ ਪਹੁੰਚ ਜਾਣਾ ਦਿੱਲੀ। ਬੋਰਡਿੰਗ ਪਾਸ ਆਪਾਂ ਨੂੰ ਮਿਲ ਗਏ ਆ ਤੇ ਨਾਲ ਸਾਨੂੰ ਇੱਕ ਬੰਦਾ ਵੀ ਮਿਲ ਗਿਆ। ਇਹ ਬੰਦੇ ਨੂੰ ਨਾਲ ਲੈ ਕੇ ਜਾਣਾ ਹੁਣ ਆਪਾਂ ਦਿੱਲੀ ਤੱਕ, ਉੱਥੇ ਜਾ ਕੇ ਇਹਨੂੰ ਛੱਡ ਦੇਣਾ ਖੁੱਲ੍ਹਾ।
ਚਾਰਜਰ ਨਹੀਂ ਲੱਗੇ ਆਪਣੇ ਕੁਰਸੀਆਂ ਦੇ?
ਚਾਰਜਰ ਮਾਮਾ ਫੋਨ ਕਿੰਨੇ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਾਡੇ ਮੁੰਡੇ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਕਹਦੇ ਮਾੜਾ ਜਿਹਾ ਚੈਨਲ ਨੂੰ
ਸਾਡੇ ਚੈਨਲ ਨੂੰ subscribe, like, share,
ਸਬਸਕ੍ਰਾਈਬ ਕਰ ਲਿਓ ਬਾਈ।
share, comment ਗਲਤ ਨਹੀਂ ਕਰਨਾ।
comment ਜ਼ਰੂਰ ਕਰਿਓ। ਹੈ
ਸਾਡੇ ਦਿਓਲ ਸਾਹਿਬ ਅੱਗੇ ਆ, ਉਹ ਰੇੜੀਆਂ ਉਹਨਾਂ ਦੇ ਪਾ ਕੇ ਲੈ ਜਾਣਾ।
ਨਹੀਂ ਨਹੀਂ, ਉਹ ਰੇੜੀ ਤੇ ਪਾ ਕੇ ਲੈ ਜਾਣਾ।
ਆਹ ਕਰਾ ਲੈਣੇ, ਬਾਹਲੀ ਗੱਲ ਆ। ਤੇ
ਆਵਾਜ਼ ਸੁਣ ਤੂੰ ਗੂੰਜਦੀ ਹੁਣ ਏਅਰਪੋਰਟ 'ਚ।
KFC ਖਾ ਲਿਆ, ਭੁੱਖ ਬਹੁਤ ਲੱਗੀ ਸੀ। ਹੁਣ ਦੇਖਦੇ ਇੱਥੇ ਊਦ, ਵੀਰ ਜੀ ਹੁਣੀ ਕਹਿੰਦੇ ਅਸੀਂ ਊਦ ਲੈਣਾ, ਊਦ।
ਦਿਖਾਉਂਦੇ ਆ ਉਹ।
ਓਏ ਇਹਨੂੰ ਕੱਠੇ ਲੈ ਕੇ ਦੇਣੇ ਆ ਹਾਲੇ। ਓਏ ਮਣੀ, ਇਹ ਸ਼ੁਰੂ ਤੋਂ ਇਹ ਸ਼ੌਂਕੀ ਸੀ ਇਹਨਾਂ ਨੀਕਰਾਂ ਨੂਕਰਾਂ ਦਾ ਬਈ ਇਹ।
ਉਹਨਾਂ ਨੇ ਪਹਿਲੇ ਹੀ ਦੇਖ ਲਏ। ਉਹ ਅੰਦਰ ਉਹਨਾਂ ਨੇ ਪਹਿਲੇ ਹੀ ਦੇਖ।
ਚੈੱਕ ਕਰੋ ਬਾਈ, ਕਤਰ ਦਾ ਏਅਰਪੋਰਟ ਆ ਇਹ। ਇੱਕ ਨੰਬਰ ਹਿਸਾਬ ਕਿਤਾਬ ਹੋਇਆ ਵਾ ਪੂਰਾ ਹੈ। ਤੇ ਉਧਰਲੇ ਪਾਸੇ, ਨਹੀਂ ਨਹੀਂ, ਉਧਰਲੇ ਪਾਸੇ ਇਹਦੇ ਹੈਗਾ ਵਾ ਫੂਡ ਕੋਰਟ, ਉੱਥੇ KFC, Subway ਵਗੈਰਾ। ਵਾਚਾਂ ਚੈੱਕ ਕਰੋ ਮਿੱਤਰੋ, ਮੜੀਆਂ ਹੀ ਆ। ਦੂਰੋਂ ਮੈਨੂੰ ਲੱਗਿਆ ਰਿਚਰਡ ਮਿਲੀ ਆ, ਪਰ ਮੋਨਾਕੋ ਆ। ਉਧਰ ਚੈੱਕ ਕਰੋ ਤੁਸੀਂ ਕਾਰ ਗਲਫ, 3994 CC ਦੀ ਗੱਡੀ ਆ, 710 ਹਾਰਸ ਪਾਵਰ ਇਹਦੀ ਹੈਗੀ ਆ ਟੂ the wheels. ਤੇ McLaren 720S। ਅੱਜ ਕੱਲ੍ਹ ਆਹ ਬੜਾ ਚੱਲਦਾ ਪਿਆ ਨਵਾਨ ਸੰਧੂ ਦੇ ਗਾਣੇ 'ਚ, ਕੈਰਲ ਹਰੇਰਾ। ਇਹਦਾ ਸਾਰਾ ਨਾਂ ਹੈਗਾ ਕੈਰੋਲਾਈਨਾ ਹਰੇਰਾ। ਲਓ ਵੀ ਹੁਣ ਇੱਕ ਜਗ੍ਹਾ ਸੁਜੈਸਟ ਹੋਈ ਆ, ਆਪਾਂ ਉੱਥੇ ਜਾਣਾ ਵਾ।
ਓਏ ਕੀ ਸੀਗਾ ਉਹਦਾ ਨਾਮ?
ਏਅਰਪੋਰਟ ਦੇ ਵਿੱਚ ਦੀ ਆਪਾਂ ਚੜ੍ਹਨਾ ਵਾ ਮੈਟਰੋ ਦੇ ਉੱਤੇ।
ਕਹਿੰਦਾ ਮੈਂ ਕਿੱਥੇ ਜਾਣਾ? ਕਹਿੰਦਾ ਜੰਗਲ।
ਉਹ ਹੈਗਾ ਜੰਗਲ ਹੀ ਆ ਵੈਸੇ ਜਿੱਥੇ ਆਪਾਂ ਜਾਣਾ।
ਉਹ ਨਹੀਂ, ਉਹਨੇ ਨਾਂ ਦੱਸਿਆ ਸੀ ਬਾਈ ਨੇ। ਬਾਈ ਬੜਾ ਵਧੀਆ ਮਿਲਿਆ ਯਾਰ, ਆਪਾਂ ਨੂੰ ਦੱਸਣਾ ਚਾਹੀਦਾ ਯਾਰ ਆਪਣੇ ਵੀਰ ਭੈਣ ਭਰਾਵਾਂ ਨੂੰ।
ਜਦੋਂ ਆਪ ਕੋਈ ਵੀ ਬੰਦਾ ਆਉਂਦਾ ਨਾ, ਕੜੇ ਤੋਂ ਪਛਾਣ ਆਉਂਦੀ ਹੈ। ਪਹਿਲਾਂ ਹੀ ਮੈਨੂੰ ਪਛਾਣ ਆ ਗਈ, ਮੈਂ ਕਿਹਾ ਬੰਦਾ ਪੰਜਾਬੀ ਆ।
ਨਹੀਂ, ਬੰਦਾ ਬੜਾ ਵਧੀਆ ਸੀ ਯਾਰ। ਉਹ ਦੇਖ ਕਿੱਡਾ ਸੋਹਣਾ ਯਾਰ, ਦਿਖਾ ਆਪਣੇ ਤੂੰ ਯਾਰ।
ਉਹ ਹਜੇ ਤਾਂ ਮੈਟਰੋ ਚੱਲਣੀ ਆ ਮੈਨੂੰ ਲੱਗਦਾ, ਜਿਹੜੀ ਉਹ ਸਾਹਮਣੇ ਮੈਟਰੋ ਜੀ ਉਹਦੀ ਗੱਲ ਕਰਦਾ ਆ।
ਓਏ ਆਹ ਰਹੀ ਮੈਟਰੋ। ਤੁਰ ਕੇ ਬਹੁਤ ਜਾਣਾ ਪਿਆ ਯਾਰ ਆਪਾਂ ਨੂੰ।
2025 ਦਾ ਹਿਸਾਬ ਕਿਤਾਬ ਜਿਹਾ ਲਾਇਆ, ਬੈਗ ਬੂਗ ਟੰਗੇ, ਜਿਹਨੇ ਸ਼ਾਪਿੰਗ ਕਰਨੀ ਆ, ਕੇਕ ਕੂਕ ਕੱਟਣਾ ਜਿਹਨੇ ਹੈ।
25 ਸਾਲ ਹੋ ਗਏ।
25 ਸਾਲ ਨਹੀਂ ਹੋ ਗਏ, 2025 ਚੱਲਦਾ ਤਾਂ ਲਾਇਆ।
ਓ
ਤੁਸੀਂ ਸਮਝ ਸਕਦੇ ਆ ਮਣੀ ਨੂੰ ਸਾਡੇ ਨੂੰ।
This is called money.
ਇਹ ਉਹੀ ਬੰਦਾ ਜਿਹੜਾ ਉਦੋਂ ਕਹਿੰਦਾ ਸੀਗਾ ਇੰਜਣ ਟੇਢੇ ਹੁੰਦੇ ਆ, ਜਿਹੜਾ ਕਹਿੰਦਾ ਸੀ, ਇਹ ਉਹ ਬੰਦਾ।
ਇਹ ਕਹਿੰਦਾ ਇੰਜਣ ਕਹਿੰਦਾ ਸਾਰੇ ਟੇਢੇ ਹੀ ਹੁੰਦੇ। ਮੈਂ ਠੀਕ ਹੈ ਜੀ। ਆਹ ਫਿਰਕੀ ਦੇ ਹਿਸਾਬ ਨਾਲ ਸਾਰੀ ਮੈਟਰੋ ਚੱਲਦੀ ਆ। ਉਹ ਆਉਂਦੀ ਆ ਇੱਕ। ਕਿੱਥੇ ਆ ਮੈਟਰੋ, ਕਿੱਥੇ ਆ? ਜਾਣਾ ਕਿੱਧਰ ਦੀ ਆ, ਸਮਝ ਤਾਂ ਲੱਗਦੀ ਨਹੀਂ ਕੁਛ।
ਇਹ ਆ ਮਣੀ ਹੈ
ਯਾਰ ਮੇਰੀ ਗੱਲ ਸੁਣ, ਉਹ ਵੇ ਆਂਟੀਆਂ ਖੜੀਆਂ, ਉਹਨਾਂ ਦੇ ਕੋਲੇ ਚੱਲਦੇ ਆ, ਉੱਥੇ ਖੜਦੇ ਆ ਆਪਾਂ।
ਖੜਦੇ ਆ। ਆਹ ਨੀਰੀ ਆ ਮੇਰੇ ਸਾਲੇ।
ਸਾਰੇ ਇੱਥੇ ਖੜੇ,
ਹੱਥ ਨਹੀਂ ਪਾਇਆ ਅੱਗੋਂ।
ਓਏ ਪੈਦਲ ਕਿੰਨੀ ਮਾਰੇ ਪਿੱਛੇ ਚੱਕ ਕੇ।
ਹੱਥ ਪਾਇਆ ਨਹੀਂ, ਉਹ ਤੇ ਜਾ ਕੇ ਵੱਜੇ।
ਹੋਰ ਕਿੰਨੀ ਪੈ ਗਿਆ ਮਣੀ।
ਤੂੰ ਤਾਂ ਇੱਧਰ ਬੁੜੀ ਡਿੱਗਣਾ।
ਹਾਂ, ਡਰਾਈਵਰ ਹੀ ਹੋਣੀ ਐ ਓਏ।
ਮੈਨੂੰ ਲੱਗਦਾ ਉਹ ਸਾਹਮਣੇ ਜੰਗਲ ਆ, ਉਹ ਪਰ ਉਹਦਾ ਬੁਲਬੁਲੇ ਜੇ ਲੱਗੇ ਹੋਏ ਆ। ਆਹ ਹਿਸਾਬ ਕਿਤਾਬ ਜਿਹਾ ਐਂ ਲੱਗਦਾ ਜਿਵੇਂ ਉਹੀ ਲਮਕਦਾ ਹੁੰਦਾ, ਪਰ ਇਹ ਪਤਲੀਆਂ ਪਤਲੀਆਂ ਤਾਰਾਂ ਨਾਲ ਲਮਕਾਇਆ ਹੋਇਆ, ਥੱਲੇ ਦਾ ਕੋਈ ਬੇਸ ਨਹੀਂ ਹੈਗਾ। ਕਹਿੰਦਾ ਕਤਰ ਦਾ ਏਅਰਪੋਰਟ ਚਪਲਾਂ ਤੇ ਕੱਛੇ ਜੀ ਘੁੰਮਣਾ, ਡਰ ਥੋੜੋ ਮਾਰਿਆ ਯਾਰ ਕਿਸੇ ਦਾ, ਆਈਂ ਘੁੰਮਣਾ ਕਹਿੰਦਾ ਸਾਰਾ ਏਅਰਪੋਰਟ। ਲਕੋਸਟੇ ਦੀਆਂ ਚਪਲਾਂ, ਜਾਰਡਨ ਦੀਆਂ ਜਰਾਬਾਂ, that's it. ਜਿਹੜਾ ਬਾਈ ਨੇ ਸੁਜੈਸਟ ਕੀਤਾ ਸੀ ਕਿ ਅੱਗੇ ਜੰਗਲ ਜਾ ਕੇ ਦੇਖਿਓ, ਉਹ ਸਾਹਮਣੇ ਫੁਹਾਰੇ ਲੱਗੇ ਹੋਏ ਆ। ਤੇ ਬਾਈ ਨੇ ਇੱਕ ਗੱਲ ਕਹੀ ਆ ਕਿ ਇੱਥੇ 15-15 ਲੱਖ ਦੇ ਦਰਖਤ ਲੱਗੇ ਹੋਏ ਆ, ਜੋ ਕਿ ਸਪੈਸ਼ਲ ਮਲੇਸ਼ੀਆ ਤੋਂ ਆਏ ਆ।
ਸਮਝ ਆਇਆ ਪਿਆ।
ਹੁਣ ਆਪਾਂ ਦੇਖਣੇ ਆ ਕਿ ਸੱਚੀ 15-15 ਲੱਖ ਵਾਲੇ ਦਰਖਤ ਹੈਗੇ ਆ ਕਿ ਬਾਈ ਝੂਠ ਹੀ ਮਾਰ ਗਿਆ ਸਾਨੂੰ।
ਓਏ ਆਹ ਤਾਂ ਬਘੇਲ ਮਿਸਤਰੀ ਦੇ ਸਾਹਮਣੇ ਦੁਕਾਨ ਆਪਣੀ ਜਿਹੜੀ ਓਏ ਉਹਦੇ ਲੱਗ।
ਬਹੁਤ ਸੋਹਣਾ ਬਣਾਇਆ ਥੱਲੋਂ, ਤੁਹਾਨੂੰ ਸਾਰਾ ਦਿਖਾਉਂਦੇ ਆ। ਚਲੋ ਵੀ ਮਿੱਤਰੋ ਥੱਲੇ। ਮੈਨੂੰ ਲੱਗ ਰਿਹਾ ਕਿ ਸੱਚੀ ਇਦਾਂ ਹੀ ਆ ਕਿ ਇਹ ਇਲੂਜ਼ਨ ਜਿਹਾ ਵਾ, ਇਦਾਂ ਲੱਗ ਰਿਹਾ ਜਿਵੇਂ ਕੰਧ ਦੇ ਉੱਤੋਂ ਪਾਣੀ ਆ ਰਿਹਾ ਹੁੰਦਾ। ਮੈਂ ਦੇਖਾਂ, ਪਰ ਮੈਨੂੰ ਲੱਗਦਾ ਨਹੀਂ। ਪਾਣੀ ਇਹ ਕਿਹੜੇ ਹਿਸਾਬ ਕਿਤਾਬ ਨਾਲ ਆਉਂਦਾ ਕੰਧ ਦੇ ਉੱਤੋਂ ਦੀ ਜਾਂਦਾ ਉੱਥੇ ਆ। ਇਹਦੇ ਚੋਂ ਨਹੀਂ ਜਿੰਨ ਨਿਕਲਣਾ ਚਾਹਲ ਸਾਹਿਬ, ਜਿਹੜੇ ਜਿੰਨ ਆਪਾਂ ਭਾਲਦੇ ਉਹ ਨਹੀਂ ਮਿਲਣੇ ਆਪਾਂ ਨੂੰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਨਿਊ ਦਿੱਲੀ। ਉੱਥੇ ਸਾਨੂੰ ਮਲੇਸ਼ੀਆ ਵਾਲਾ 15 ਲੱਖ ਵਾਲਾ ਦਰਖਤ ਤਾਂ ਕੋਈ ਨਹੀਂ ਲੱਭਿਆ, ਤੇ ਬਾਕੀ ਅਸੀਂ ਥੋੜ੍ਹਾ ਲੇਟ ਹੁੰਦੇ ਪਏ ਸੀਗੇ ਫਲਾਈਟ ਤੋਂ। ਤੇ ਹੁਣ ਮੈਂ ਤੁਹਾਨੂੰ ਇੱਕ ਨਜ਼ਾਰਾ ਦਿਖਾਉਣਾ ਜੋ ਮੈਂ ਪਿਛਲੇ 5.5-6 ਸਾਲਾਂ ਤੋਂ ਦੇਖਣਾ ਚਾਹੁੰਦਾ ਸੀ। ਆਹ ਚੱਕੋ ਮਿੱਤਰੋ, ਇਹ ਨਜ਼ਾਰਾ ਸਾਰੇ ਦੇਖਣਾ ਚਾਹੁੰਦੇ ਆ। ਆਪਾਂ ਪਹੁੰਚ ਗਏ ਨਿਊ ਦਿੱਲੀ ਏਅਰਪੋਰਟ ਦੇ ਉੱਤੇ। ਆਹ ਪਿਆ ਤਾਂਬੇ ਦੇ ਤਵੇ। ਲਓ ਵੀ ਮਿੱਤਰੋ, ਹੁਣ ਕਰਾਉਨੇ ਇਮੀਗ੍ਰੇਸ਼ਨ, ਤੇ ਕਰਾ ਕੇ ਇਮੀਗ੍ਰੇਸ਼ਨ ਚੱਕ ਕੇ ਟੈਚੀ ਤੇ ਆਪਾਂ ਮਿਲਦੇ ਹਾਂ ਘਰਦਿਆਂ ਨੂੰ। ਆਪਣੀ ਇਮੀਗ੍ਰੇਸ਼ਨ ਹੋ ਗਈ ਆ ਡਨ। ਟੈਚੀ ਚੱਕਦੇ ਆ ਆਪਾਂ ਇੱਥੋਂ, ਟੈਚੀ ਚੱਕ ਕੇ ਫਿਰ ਆਪਾਂ ਇੱਥੋਂ ਨਿਕਲਦੇ ਆ।
ਅੱਗੇ ਘਰ ਦੇ ਵੇਟ ਕਰਦੇ ਪਏ ਆ, ਕੋਈ ਕੰਟੈਕਟ ਹੋਇਆ ਨਹੀਂ ਕਿਉਂਕਿ ਸਾਡਾ ਵਾਈਫਾਈ ਵਗੈਰਾ ਹਜੇ ਕਨੈਕਟ ਨਹੀਂ ਹੋਇਆ। ਸੋ ਪਹਿਲਾਂ ਅਸੀਂ ਟੈਚੀ ਚੱਕਦੇ ਹਾਂ, ਫਿਰ ਅਸੀਂ ਵਾਈਫਾਈ ਵਗੈਰਾ ਕਨੈਕਟ ਕਰਕੇ ਘਰਦਿਆਂ ਨਾਲ ਕਰਦੇ ਹਾਂ ਕੰਟੈਕਟ, ਫਿਰ ਨਿਕਲਦੇ ਹਾਂ ਇੱਥੋਂ। ਲਓ ਵੀ ਇੱਥੇ ਜਿਹੜਾ ਦਾਰੂ ਦੂਰੂ ਦਾ ਸ਼ੌਕੀਨ ਆ, ਉਹ ਬੰਦਾ ਆਪਦਾ ਦਾਰੂ ਦੂਰੂ ਚੈੱਕ ਕਰ ਸਕਦਾ। ਚੜ੍ਹਦੇ ਤੋਂ ਚੜ੍ਹਦੇ ਦੀ ਬ੍ਰਾਂਡ ਪਈ ਆ ਡਿਊਟੀ ਫ੍ਰੀ ਦੇ ਵਿੱਚ। ਹਿਸਾਬ ਕਿਤਾਬ ਪੂਰਾ ਇੱਕ ਨੰਬਰ ਕੀਤਾ ਹੋਇਆ ਬੰਦਿਆਂ ਨੇ।